ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ।
ਆਪਣਾ ਕਾਰਜ ਸਵਾਰਨਾ ਹੈ। ਉਹ ਕਾਰਜ ਕਿਹੜਾ ਹੈ?
ਚੱਲੀਏ ਬਾਹਰਲੇ ਵਿਹੜੇ ਨੂੰ।
ਵਿਚਾਰ ਕਰਨੀ ਹੈ। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਕਾਰਜ ਸਾਡਾ ਜੋ ਹੈ, ਉਹ ਇਹ ਹੈ ਕਿ ਭਈ
ਚੱਲੀਏ ਆਪਣੀ ਰੂਟੀਨ ਦੇ ਵਿੱਚ।
ਇਹ ਕਾਰਜ ਹੈ ਸਾਡਾ, ਜਿਹੜਾ ਅਸੀਂ ਸਵਾਰਨਾ ਹੈ, ਇਹਦੇ ਲਈ ਇਹ ਆਖਰੀ ਪੌੜੀ ਹੈ, ਆਖਰੀ ਅੱਡਾ ਹੈ 84।
ਮੌਸਮ ਅੱਜ ਐਨ ਸਾਫ਼, ਕਲੀਅਰ, ਕੋਰਾ ਪਿਆ ਹੋਊ ਪੱਕਾ, ਜਿਹੜੇ ਹਿਸਾਬ ਨਾਲ ਕੱਲ੍ਹ ਹਵਾ ਚੱਲਦੀ ਸੀ। ਚਲਿਏ। ਹਾਂ, ਤੂੰ ਸਾਰਿਆਂ ਨਾਲੋਂ ਵੱਧ ਰੌਲਾ ਪਾਇਆ ਕਰ। ਆਜੋ, ਆਜੋ, ਆਓ, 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 ਆਓ। ਲਓ ਜੀ, ਪਹੁੰਚ ਗਏ ਖੰਨੇ। ਐਮਰਜੈਂਸੀ ਖੰਨੇ ਆਉਣਾ ਪਿਆ ਅੱਜ, ਕੁਛ ਪਹਿਲਾਂ ਤਾਂ ਹੈ ਨਹੀਂ ਸੀ ਪਲਾਨ। ਜਰਗ ਚੌਂਕ। ਖਾਨਾ। ਲਓ ਜੀ, ਖੰਨੇ ਕੰਮ ਸੀ ਜਿਹੜਾ, ਕੰਮ ਤਾਂ ਗਿਆ ਹੋ। ਹੁਣ ਬਾਜ਼ਾਰ ਨੇ ਇੱਕ ਦੋ ਕੰਮ ਉਹ ਕਰੀਏ, ਫੇਰ ਚੱਲਦੇ ਆਂ ਘਰ ਨੂੰ। ਅੱਜ ਮੋਟਰ ਤੇ ਵੀ ਕੋਈ ਕੰਮ ਹੈ ਨਹੀਂ, ਜੋ ਸਵੇਰੇ ਜਾ ਵੀ ਨਹੀਂ ਹੋਇਆ, ਇੱਧਰ ਨੂੰ ਆਉਣਾ ਸੀ, ਹੋ ਗਿਆ ਐਮਰਜੈਂਸੀ। ਸ਼ਾਮ ਨੂੰ ਮਾਰਾਂਗੇ ਮੋਟਰ ਤੇ ਤਾਂ ਗੇੜਾ, ਤੇ ਬਾਜ਼ਾਰ ਵਾਲੇ ਕੰਮ ਹੁਣ ਕਰੀਏ। Traffic, traffic, traffic. ਖੰਨੇ ਦੀ GTB market, ਇਹ ਵੀ ਬੜੀ ਫੇਮਸ ਆ ਜੀ। ਬਾਜ਼ਾਰ ਦਾ ਕੰਮ ਮੁੱਕ ਗਿਆ, ਹੁਣ ਚੱਲੇ ਆਂ ਸਬਜ਼ੀ ਮੰਡੀ। ਆਪਣੀ ਦੁਕਾਨ ਆ ਉੱਥੇ ਮਿੱਤਰ ਦੀ ਕੋਲ। ਮੈਂ ਹੁਣ ਖੰਨੇ ਦਾ ਆਇਆ, ਉਹਨਾਂ ਕੋਲ ਵੀ ਗੇੜਾ ਮਾਰ ਈ ਚੱਲੀਏ, ਮਿਲ ਚੱਲੀਏ ਉਹਨਾਂ ਨੂੰ ਵੀ। ਅਮਲੋਹ ਰੋਡ ਤੋਂ ਸਬਜ਼ੀ ਮੰਡੀ।
ਗਰਮੀ ਲੱਗਦੀ ਹੈ ਅੱਜ ਵੀ, ਸ਼ੀਸ਼ੇ ਚਾੜ੍ਹਿਆਂ ਦੇ ਗੱਡੀ 'ਚ ਤਾਂ। ਬਾਹਰ ਨੂੰ ਚੱਲਦੀ ਆ ਹਵਾ ਵਧੀਆ। ਚਲੋ ਭਾਈ, ਚੰਡੀਗੜ੍ਹ ਨੰਬਰ ਹੋ ਜਾ ਸਾਈਡ ਤੇ। ਲਓ ਜੀ, ਆਪਾਂ ਪਹੁੰਚ ਚੱਲੇ ਆ ਜੀ ਸਬਜ਼ੀ ਮੰਡੀ। ਲਓ ਜੀ, ਆਹ ਦੁਕਾਨ ਆਪਣੀ 27 ਨੰਬਰ। ਦੇਖੋ ਸਬਜ਼ੀ ਮੰਡੀ ਦਾ ਨਜ਼ਾਰਾ। ਇਸ ਟਾਈਮ ਖਾਲੀ ਜਿਹੀ ਹੋ ਜਾਂਦੀ ਆ, ਸਵੇਰੇ ਸਵੇਰੇ ਹੁੰਦਾ ਰਸ਼ ਪੂਰਾ। ਲਓ ਜੀ, ਖੰਨਿਓਂ ਵਾਪਸੀ। ਤਾਂ ਸਾਰਾ ਦਿਨ ਹੀ ਲੱਗ ਗਿਆ ਖੰਨੇ। ਕੰਮ ਗਏ ਸੀ ਇੱਕ ਸਰਹੰਦ, ਇਸ ਕਰਕੇ ਟਾਈਮ ਬਹੁਤ ਲੱਗ ਗਿਆ। ਹੁਣ ਚੱਲੇ ਆਂ ਪਿੰਡ ਨੂੰ। ਇੱਕ ਸੰਗਤ ਗਈ ਹੋਈ ਆ ਸਾਡੇ ਪਿੰਡੋਂ ਸ਼੍ਰੀ ਹਜੂਰ ਸਾਹਿਬ ਨੂੰ। ਉਹਨਾਂ ਦਾ ਅੱਜ ਫੋਨ ਆਇਆ, ਮੁੰਡਾ ਗਿਆ ਆਪਣਾ ਹੈਰੀ ਤੇ ਗੁਰਦੀਪ ਵੀਰ ਲੈ ਕੇ ਗਿਆ ਹੋਇਆ ਸੰਗਤ, ਜਿਹੜਾ ਮੰਜੀ ਸਾਹਿਬ ਡਿਊਟੀ ਕਰਦਾ। ਫੋਨ ਆਇਆ, ਕਹਿੰਦਾ ਮੈਂ ਵੀਡੀਓ ਭੇਜੂ, ਸਾਡੀਆਂ ਵੀਡੀਓ ਪਾਈਂ ਵਲੌਗ ਦੇ ਵਿੱਚ। ਮੈਂ ਕਿਹਾ ਜ਼ਰੂਰ ਜੀ, ਹਜੂਰ ਸਾਹਿਬ ਦੇ। ਮੈਂ ਕਿਹਾ ਅਲੱਗ-ਅਲੱਗ ਤਰ੍ਹਾਂ ਭੇਜ ਦੇ ਗੁਰੂ ਘਰਾਂ ਦੀਆਂ ਵੀਡੀਓ। ਕਹਿੰਦਾ ਮੈਂ ਭੇਜੂਗਾ, ਜੋ ਵੀ ਆਪਾਂ ਪਾਵਾਂਗੇ ਆਪਣੇ ਵਲੌਗ ਦੇ ਵਿੱਚ। ਸ਼੍ਰੀ ਹਜੂਰ ਸਾਹਿਬ ਯਾਤਰਾ ਕਰਨ ਗਏ ਹੋਏ ਨੇ ਸਾਡੇ ਪਿੰਡੋਂ ਕਾਫੀ ਬੰਦੇ ਨੇ, ਉਹਨਾਂ ਨੂੰ ਵੀ ਅੱਜ ਆਪਾਂ ਵਲੌਗ ਦੇ ਵਿੱਚ ਲਵਾਂਗੇ।
ਜਨਮ ਗੁਰਾਂ ਦਾ ਪਟਨੇ ਸ਼ਹਿਰ ਦਾ ਆਨੰਦਪੁਰ ਡੇਰਾ ਸੀ ਜੀ, ਸੰਗ ਤੇ ਆਨੰਦਪੁਰ ਡੇਰਾ ਸੀ।
ਜਨਮ ਗੁਰਾਂ ਦਾ ਪਟਨੇ ਸ਼ਹਿਰ ਦਾ ਆਨੰਦਪੁਰ ਡੇਰਾ ਸੀ ਜੀ, ਸੰਗ ਤੇ ਆਨੰਦਪੁਰ ਡੇਰਾ ਸੀ।
ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਸੀ ਜੀ, ਸੰਗ ਤੇ ਮਾਤਾ ਗੁਜਰੀ ਸੀ।
ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਸੀ ਜੀ, ਸੰਗ ਤੇ ਮਾਤਾ ਗੁਜਰੀ ਸੀ।
ਸਾਰਾ ਪਰਿਵਾਰ ਪੰਥ ਖਾਲਸੇ ਤੋਂ ਵਾਰਦਾ, ਰੱਖਿਆ ਉਹਨਾਂ ਨੇ ਕੋਲ ਕੀ ਜੀ, ਸੰਗ ਤੇ ਰੱਖਿਆ ਉਹਨਾਂ ਨੇ ਕੋਲ ਕੀ।
ਸਾਰਾ ਪਰਿਵਾਰ ਉਹਨਾਂ ਖਾਲਸੇ ਤੋਂ ਵਾਰਦਾ, ਰੱਖਿਆ ਉਹਨਾਂ ਨੇ ਕੋਲ ਕੀ ਜੀ, ਸੰਗ ਤੇ ਰੱਖਿਆ ਉਹਨਾਂ ਨੇ ਕੋਲ ਕੀ।
ਸਾਰਾ ਪਰਿਵਾਰ ਪੰਥ ਖਾਲਸੇ ਤੋਂ ਵਾਰਦਾ, ਰੱਖਿਆ ਉਹਨਾਂ ਨੇ ਕੋਲ ਕੀ ਜੀ, ਸੰਗ ਤੇ ਰੱਖਿਆ ਉਹਨਾਂ ਨੇ ਕੋਲ ਕੀ।
ਸਾਰਾ ਪਰਿਵਾਰ ਉਹਨਾਂ ਪੰਥ ਵਾਰਦਾ, ਰੱਖਿਆ ਉਹਨਾਂ ਨੇ ਕੋਲ ਕੀ ਜੀ, ਸੰਗ ਤੇ ਰੱਖਿਆ ਉਹਨਾਂ ਨੇ ਕੋਲ ਕੀ।
ਸਾਰਾ ਪਰਿਵਾਰ ਸਾਡੇ ਲਈ।